ਜਦੋਂ ਅਸੀਂ ਭਾਰਤ ਬਾਰੇ ਸੋਚਦੇ ਹਾਂ ਤਾਂ ਕੀ ਖਿਆਲ ਆਉਂਦਾ ਹੈ? ਖੂਬਸੂਰਤ ਮੰਦਿਰ, ਰੌਣਕਾਂ ਵਾਲੇ ਸ਼ਹਿਰ, ਹੈ ਨਾ? ਪਰ ਇਸ ਖੂਬਸੂਰਤੀ ਦੇ ਪਿੱਛੇ ਕੁਝ ਅਜਿਹੇ ਹਨੇਰੇ ਰਾਜ਼ ਵੀ ਛੁਪੇ ਹੋਏ ਨੇ। ਅੱਜ ਆਪਾਂ ਭਾਰਤ ਦੇ ਉਹਨਾਂ ਸਭ ਤੋਂ ਡਰਾਉਣੇ ਸਥਾਨਾਂ ਦੇ ਸਫ਼ਰ ਤੇ ਚੱਲਣ ਲੱਗੇ ਹਾਂ। ਇੱਕ ਅਜਿਹਾ ਸਫ਼ਰ ਜਿੱਥੋਂ ਵਾਪਸੀ ਸ਼ਾਇਦ ਇੰਨੀ ਸੌਖੀ ਨਾ ਹੋਵੇ।
ਸ਼ਸ਼, ਕੋਈ ਹੈ? ਇਹ ਸਿਰਫ ਸ਼ਬਦ ਨਹੀਂ ਨੇ, ਇਹ ਤਾਂ ਬਸ ਉਸ ਡਰ ਦੀ ਸ਼ੁਰੂਆਤ ਹੈ, ਉਸ ਅਹਿਸਾਸ ਦੀ ਜਿਹੜਾ ਉਹਨਾਂ ਥਾਵਾਂ ਤੇ ਹੁੰਦਾ ਹੈ ਜਿੱਥੇ ਕਹਿੰਦੇ ਨੇ ਕਿ ਅੱਜ ਵੀ ਰੂਹਾਂ ਭਟਕਦੀਆਂ ਨੇ।
ਸੱਚ ਦੱਸਾਂ, ਭਾਰਤ ਵਿੱਚ ਕੁਝ ਥਾਵਾਂ ਦੀਆਂ ਕਹਾਣੀਆਂ ਸਿਰਫ ਸੁਣਨ ਵਾਲੀਆਂ ਨਹੀਂ ਹੁੰਦੀਆਂ, ਉਹ ਤਾਂ ਸਿੱਧਾ ਰੌਂਗਟੇ ਖੜ੍ਹੇ ਕਰ ਦਿੰਦੀਆਂ ਨੇ। ਤੇ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਕੁਝ ਥਾਵਾਂ ਤਾਂ ਇੰਨੀਆਂ ਖਤਰਨਾਕ ਮੰਨਿਆ ਜਾਂਦੀਆਂ ਨੇ ਕਿ ਸਰਕਾਰ ਨੂੰ ਖੁਦ ਕਹਿਣਾ ਪਿਆ, ਇੱਥੇ ਜਾਣਾ ਮਨ੍ਹਾ ਹੈ। ਤਾਂ ਫਿਰ ਤਿਆਰ ਹੋ? ਚਲੋ ਸ਼ੁਰੂ ਕਰਦੇ ਹਾਂ ਭਾਰਤ ਦਾ ਇਹ ਭੂਤੀਆ ਸਫ਼ਰ।
ਆਪਣਾ ਸਫ਼ਰ ਸ਼ੁਰੂ ਹੋ ਰਿਹਾ ਹੈ ਉੱਤਰ ਤੋਂ। ਉਹੀ ਧੁੰਦ ਨਾਲ ਢਕੀਆਂ ਪਹਾੜੀਆਂ, ਜਿੱਥੇ ਦੀਆਂ ਹਵਾਵਾਂ ਵਿੱਚ ਨਾ ਸਿਰਫ ਠੰਡ ਨਹੀਂ, ਬਲਕਿ ਕੁਝ ਅਣਸੁਲਝੇ ਭੇਦ ਵੀ ਘੁਲੇ ਹੋਏ ਨੇ।
ਸਭ ਤੋਂ ਪਹਿਲਾਂ ਆਪਾਂ ਰੁਕਾਂਗੇ ਮਸੂਰੀ ਕੋਲ ਲਾਂਬੀ ਦੇਹਰ ਮਾਈਨਸ 'ਚ। ਦੇਖਣ ਨੂੰ ਤਾਂ ਇਹ ਸਿਰਫ ਬੰਦ ਪਈਆਂ ਖਾਣਾਂ ਨੇ, ਪਰ ਇਹਨਾਂ 'ਚੋਂ ਜਿਹੜੀਆਂ ਆਵਾਜ਼ਾਂ ਆਉਂਦੀਆਂ ਨੇ ਨਾ, ਉਹ ਅੱਜ ਵੀ ਲੋਕਾਂ ਦਾ ਦਿਲ ਦਹਿਲਾ ਦਿੰਦੀਆਂ ਨੇ।
ਕਹਾਣੀ ਕੁਝ ਇੰਜ ਹੈ ਕਿ ਕਈ ਸਾਲ ਪਹਿਲਾਂ ਇੱਥੇ ਇੱਕ ਬਹੁਤ ਵੱਡਾ ਹਾਦਸਾ ਹੋਇਆ ਸੀ। ਹਜ਼ਾਰਾਂ ਹੀ ਮਜ਼ਦੂਰ ਜ਼ਿੰਦਾ ਹੀ ਦੱਬੇ ਗਏ ਤੇ ਲੋਕ ਕਹਿੰਦੇ ਨੇ ਕਿ ਅੱਜ ਤੱਕ ਉਹਨਾਂ ਬੇਚੈਨ ਰੂਹਾਂ ਦੀਆਂ ਚੀਕਾਂ, ਉਹੀ ਦਰਦ ਭਰੀਆਂ ਚੀਕਾਂ ਇਹਨਾਂ ਹਨੇਰੀਆਂ ਖਾਣਾਂ ਵਿੱਚ ਗੂੰਜਦੀਆਂ ਸੁਣਾਈ ਦਿੰਦੀਆਂ ਨੇ। ਚਲੋ, ਹੁਣ ਪਹਾੜਾਂ ਤੋਂ ਸਿੱਧਾ ਚੱਲਦੇ ਹਾਂ ਦੇਸ਼ ਦੀ ਰਾਜਧਾਨੀ ਦਿੱਲੀ। ਇੱਥੇ ਸ਼ਹਿਰ ਦੇ ਬਿਲਕੁਲ ਵਿਚਕਾਰ ਹੈ ਅਗਰਸੇਨ ਦੀ ਬਾਵਲੀ। ਦੇਖਣ ਨੂੰ ਤਾਂ ਕਮਾਲ ਦੀ ਕਾਰੀਗਰੀ ਹੈ, ਪਰ ਇਸ ਦੀ ਖੂਬਸੂਰਤੀ ਦੇ ਪਿੱਛੇ ਇੱਕ ਬਹੁਤ ਹੀ ਡੂੰਘਾ ਤੇ ਹਨੇਰਾ ਰਾਜ਼ ਛੁਪਿਆ ਹੈ।
ਕਹਿੰਦੇ ਨੇ ਕਿ ਇਸ ਬਾਵਲੀ ਦਾ ਕਾਲਾ ਪਾਣੀ ਬੁਰੀਆਂ ਰੂਹਾਂ ਦਾ ਘਰ ਹੈ। ਇਹ ਰੂਹਾਂ ਲੋਕਾਂ ਨੂੰ ਆਪਣੇ ਵੱਲ ਖਿੱਚਦੀਆਂ ਨੇ, ਜਿਵੇਂ ਕੋਈ ਹਿਪਨੋਟਾਈਜ਼ ਕਰ ਰਿਹਾ ਹੋਵੇ, ਤੇ ਉਹਨਾਂ ਨੂੰ ਪਾਣੀ 'ਚ ਛਾਲ ਮਾਰਨ ਲਈ ਮਜਬੂਰ ਕਰ ਦਿੰਦੀਆਂ ਨੇ। ਇੱਥੇ ਜਿਹੜੇ ਵੀ ਆਉਂਦੇ ਨੇ, ਅਕਸਰ ਕਹਿੰਦੇ ਨੇ ਕਿ ਉਹਨਾਂ ਨੂੰ ਇੱਕ ਅਜੀਬ ਜਿਹਾ ਨਾ ਦਿਸਣ ਵਾਲਾ ਦਬਾਅ ਮਹਿਸੂਸ ਹੁੰਦਾ ਹੈ।
ਓਕੇ, ਹੁਣ ਆਪਾਂ ਚੱਲਦੇ ਹਾਂ ਰਾਜਸਥਾਨ ਦੇ ਤਪਦੇ ਰੇਗਿਸਤਾਨ ਵੱਲ ਤੇ ਇੱਥੇ ਭਾਰਤ ਦੀਆਂ ਦੋ ਸਭ ਤੋਂ ਬਦਨਾਮ ਤੇ ਸਰਾਪੀਆਂ ਥਾਵਾਂ ਆਪਣਾ ਇੰਤਜ਼ਾਰ ਕਰ ਰਹੀਆਂ ਨੇ।
ਤੇ ਇਹ ਹੈ ਭਾਨਗੜ੍ਹ ਦਾ ਕਿਲ੍ਹਾ। ਇਸ ਨੂੰ ਐਵੇਂ ਹੀ ਭਾਰਤ ਦੀ ਸਭ ਤੋਂ ਡਰਾਉਣੀ ਜਗ੍ਹਾ ਨਹੀਂ ਕਿਹਾ ਜਾਂਦਾ। ਇਸ ਦੇ ਪਿੱਛੇ ਜਿਹੜੀ ਕਹਾਣੀ ਹੈ ਨਾ, ਉਹ ਜਿੰਨੀ ਮਸ਼ਹੂਰ ਹੈ, ਓਨੀ ਭਿਆਨਕ ਵੀ ਹੈ।
ਸੋਚ ਕੇ ਦੇਖੋ, ਇਹ ਜਗ੍ਹਾ ਇੰਨੀ ਖਤਰਨਾਕ ਮੰਨੀ ਜਾਂਦੀ ਹੈ ਕਿ ਖੁਦ ਆਰਕੀਓਲੋਜੀਕਲ ਸਰਵੇ ਆਫ ਇੰਡੀਆ, ਯਾਨੀ ਸਰਕਾਰ ਨੇ ਬੋਰਡ ਲਾਇਆ ਹੋਇਆ ਹੈ ਕਿ ਸੂਰਜ ਡੁੱਬਣ ਤੋਂ ਬਾਅਦ ਇੱਥੇ ਕੋਈ ਨਹੀਂ ਆ ਸਕਦਾ। ਬਿਲਕੁਲ ਸਖਤ ਮਨਾਹੀ ਹੈ। ਇਹ ਭਾਰਤ ਦੀਆਂ ਸਭ ਤੋਂ ਵੀਰਾਨ ਤੇ ਭੂਤ-ਪ੍ਰੇਤ ਵਾਲੀਆਂ ਥਾਵਾਂ ਚੋਂ ਇੱਕ ਹੈ ਤੇ ਇਸ ਨਿਯਮ ਨੂੰ ਤੋੜਨ ਦੀ ਹਿੰਮਤ ਕੋਈ ਨਹੀਂ ਕਰਦਾ।
ਭਾਨਗੜ੍ਹ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਕੁਲਧਰਾ ਦੀਆਂ ਖਾਮੋਸ਼ ਗਲੀਆਂ 'ਚ, ਇੱਕ ਪੂਰਾ ਦਾ ਪੂਰਾ ਪਿੰਡ ਜਿਹੜਾ ਸਿਰਫ ਇੱਕ ਰਾਤ ਵਿੱਚ ਖਾਲੀ ਹੋ ਗਿਆ ਸੀ।
84, 84! ਇਹ ਸਿਰਫ ਇੱਕ ਪਿੰਡ ਦੀ ਗੱਲ ਨਹੀਂ ਹੈ, ਇਹ ਪੂਰੇ 84 ਪਿੰਡਾਂ ਦੀ ਕਹਾਣੀ ਹੈ। ਸੋਚੋ, ਹਜ਼ਾਰਾਂ ਲੋਕ ਇੱਕੋ ਰਾਤ ਬਿਨਾਂ ਕੋਈ ਨਿਸ਼ਾਨ ਛੱਡੇ ਐਦਾਂ ਗਾਇਬ ਹੋ ਗਏ ਜਿਵੇਂ ਕਦੇ ਸੀ ਹੀ ਨਹੀਂ। ਇਹ ਕਹਾਣੀ ਹੈ ਪਾਲੀਵਾਲ ਬ੍ਰਾਹਮਣਾਂ ਦੀ। ਇੱਕ ਰਾਤ 'ਚ ਸਭ ਕੁਝ ਛੱਡ ਕੇ ਚਲੇ ਗਏ, ਪਰ ਉਹ ਖਾਲੀ ਹੱਥ ਨਹੀਂ ਗਏ ਸੀ। ਉਹ ਜਾਂਦੇ-ਜਾਂਦੇ ਇਸ ਧਰਤੀ ਨੂੰ ਇੱਕ ਸਰਾਪ ਦੇ ਗਏ। ਇੱਕ ਅਜਿਹਾ ਸਰਾਪ ਕਿ ਸਦੀਆਂ ਬੀਤ ਗਈਆਂ, ਪਰ ਅੱਜ ਤੱਕ ਇੱਥੇ ਕੋਈ ਦੁਬਾਰਾ ਵਸ ਨਹੀਂ ਸਕਿਆ।
ਚਲੋ ਹੁਣ ਪੂਰਬ ਵੱਲ ਚੱਲੀਏ, ਧੁੰਦ ਨਾਲ ਢਕੀਆਂ ਪਹਾੜੀਆਂ, ਜਿੱਥੇ ਕਹਿੰਦੇ ਨੇ ਪਰਛਾਵੇਂ ਵੀ ਲੰਬੇ ਹੋ ਜਾਂਦੇ ਨੇ ਤੇ ਰਾਜ਼ ਹੋਰ ਵੀ ਡੂੰਘੇ।
ਦਾਰਜੀਲਿੰਗ ਦੇ ਕੋਲ ਇੱਕ ਜਗ੍ਹਾ ਹੈ ਕੁਰਸੀਆਂਗ, ਤੇ ਉੱਥੇ ਹੈ ਡਾਓ ਹਿੱਲ। ਇੱਥੋਂ ਦੇ ਸਕੂਲ ਤੇ ਜੰਗਲ ਦੋਵਾਂ ਨੇ ਹੀ ਆਪਣੇ ਅੰਦਰ ਬੜੇ ਡਰਾਵਣੇ ਰਾਜ਼ ਦੱਬੇ ਹੋਏ ਨੇ।
ਇੱਥੇ ਦੋ ਬੋਰਡਿੰਗ ਸਕੂਲ ਨੇ ਜਿਨ੍ਹਾਂ ਦੇ ਗਲਿਆਰਿਆਂ ਵਿੱਚ ਖਾਲੀਪਨ ਵਿੱਚ ਵੀ ਬੱਚਿਆਂ ਦੇ ਪੈਰਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ। ਪਰ ਅਸਲੀ ਡਰ ਤਾਂ ਜੰਗਲ ਵਿੱਚ ਸ਼ੁਰੂ ਹੁੰਦਾ ਹੈ। ਉੱਥੇ ਕਈ ਲੋਕਾਂ ਨੇ ਇੱਕ ਬਿਨਾਂ ਸਿਰ ਵਾਲੇ ਲੜਕੇ ਨੂੰ ਦੇਖਣ ਦਾ ਦਾਅਵਾ ਕੀਤਾ ਹੈ। ਤੇ ਇਹ ਸਿਰਫ ਸੁਣੀ ਸੁਣਾਈ ਗੱਲ ਨਹੀਂ, ਇਸ ਜੰਗਲ 'ਚੋਂ ਕਈ ਲਾਸ਼ਾਂ ਵੀ ਮਿਲ ਚੁੱਕੀਆਂ ਨੇ।
ਠੀਕ ਹੈ, ਹੁਣ ਚੱਲਦੇ ਹਾਂ ਅਸਾਮ ਦੇ ਇੱਕ ਛੋਟੇ ਜਿਹੇ ਪਿੰਡ ਜਤਿੰਗਾ ਵੱਲ। ਇੱਥੇ ਕੁਝ ਅਜਿਹਾ ਹੁੰਦਾ ਹੈ ਜੋ ਸਿਰਫ ਅਜੀਬ ਹੀ ਨਹੀਂ, ਸਗੋਂ ਬਹੁਤ ਹੀ ਪਰੇਸ਼ਾਨ ਕਰਨ ਵਾਲਾ ਹੈ।
ਇੱਥੇ ਸਵਾਲ ਇਹ ਹੈ ਕਿ ਪੰਛੀ ਇੱਥੇ ਖੁਦਕੁਸ਼ੀ ਕਿਉਂ ਕਰਦੇ ਨੇ? ਹਾਂ, ਸਹੀ ਸੁਣਿਆ। ਹਰ ਸਾਲ, ਖਾਸ ਕਰਕੇ ਸਤੰਬਰ ਅਕਤੂਬਰ ਦੀਆਂ ਰਾਤਾਂ ਨੂੰ, ਸੈਂਕੜੋਂ ਪੰਛੀ ਬਸ ਆਸਮਾਨ ਤੋਂ ਡਿੱਗਦੇ ਨੇ ਤੇ ਮਰ ਜਾਂਦੇ ਨੇ। ਇਹ ਇੱਕ ਐਸਾ ਰਹੱਸ ਹੈ ਜਿਸ ਦਾ ਜਵਾਬ ਸਾਇੰਸ ਕੋਲ ਵੀ ਨਹੀਂ ਹੈ।
ਖੈਰ, ਹੁਣ ਆਪਣੇ ਸਫ਼ਰ ਦਾ ਆਖਰੀ ਪੜਾਅ। ਆਪਾਂ ਚੱਲਦੇ ਹਾਂ ਪੱਛਮ ਤੇ ਦੱਖਣ ਦੇ ਸ਼ਹਿਰਾਂ ਤੇ ਸਮੁੰਦਰੀ ਕੰਢਿਆਂ ਵੱਲ, ਜਿੱਥੇ ਕਹਾਣੀਆਂ ਦਾ ਇੱਕ ਵੱਖਰਾ ਹੀ ਰੰਗ ਦੇਖਣ ਨੂੰ ਮਿਲਦਾ ਹੈ। ਆਪਣਾ ਅਗਲਾ ਸਟਾਪ ਹੈ ਗੁਜਰਾਤ ਦਾ ਡੂਮਾਸ ਬੀਚ, ਅਰਬ ਸਾਗਰ ਦੇ ਕਿਨਾਰੇ। ਪਰ ਇਸ ਬੀਚ ਦੀ ਕਾਲੀ ਰੇਤ ਇੱਕ ਬਹੁਤ ਹੀ ਹਨੇਰੇ ਇਤਿਹਾਸ ਦੀ ਗਵਾਹ ਹੈ।
ਦੇਖੋ, ਆਮ ਤੌਰ ਤੇ ਬੀਚ ਦੀ ਰੇਤ ਸੁਨਹਿਰੀ ਹੁੰਦੀ ਹੈ, ਹੈ ਨਾ? ਪਰ ਡੂਮਾਸ ਬੀਚ ਦੀ ਰੇਤ ਕਾਲੀ ਹੈ। ਪਤਾ ਕਿਉਂ? ਕਿਉਂਕਿ ਇਹ ਜਗ੍ਹਾ ਸਦੀਆਂ ਤੱਕ ਇੱਕ ਸ਼ਮਸ਼ਾਨ ਘਾਟ ਰਹੀ ਹੈ ਤੇ ਲੋਕਾਂ ਦਾ ਮੰਨਣਾ ਹੈ ਕਿ ਜਿਨ੍ਹਾਂ ਰੂਹਾਂ ਨੂੰ ਸ਼ਾਂਤੀ ਨਹੀਂ ਮਿਲੀ, ਉਹਨਾਂ ਦੀਆਂ ਚੀਕਾਂ ਅੱਜ ਵੀ ਰਾਤ ਦੇ ਹਨੇਰੇ ਵਿੱਚ ਸਮੁੰਦਰ ਦੀਆਂ ਲਹਿਰਾਂ ਦੇ ਨਾਲ ਸੁਣਾਈ ਦਿੰਦੀਆਂ ਨੇ।
ਤੇ ਲਿਸਟ ਇੱਥੇ ਖਤਮ ਨਹੀਂ ਹੁੰਦੀ। ਪੁਣੇ ਦੇ ਸ਼ਨੀਵਾਰ ਵਾੜਾ ਵਿੱਚ ਇੱਕ ਰਾਜਕੁਮਾਰ ਦੀਆਂ ਚੀਕਾਂ, ਸ਼ਿਮਲਾ ਦੀ ਟਨਲ ਨੰਬਰ 33 ਦਾ ਭੂਤ, ਮੁੰਬਈ ਦੀ ਮੁਕੇਸ਼ ਮਿਲ, ਭਾਰਤ ਦਾ ਕੋਨਾ-ਕੋਨਾ ਅਜਿਹੀਆਂ ਕਹਾਣੀਆਂ ਨਾਲ ਭਰਿਆ ਪਿਆ ਹੈ। ਹਰ ਜਗ੍ਹਾ ਦੀ ਆਪਣੀ ਇੱਕ ਅਲੱਗ ਡਰਾਉਣੀ ਦਾਸਤਾਨ ਹੈ।
ਤਾਂ ਫਿਰ ਸਵਾਲ ਉਹੀ ਹੈ ਕਿ ਇਹ ਸਭ ਸਿਰਫ ਕਹਾਣੀਆਂ ਨੇ, ਲੋਕਾਂ ਦੇ ਮਨ ਦਾ ਵਹਿਮ, ਜਾਂ ਫਿਰ ਕੀ ਸੱਚਮੁੱਚ ਇਹਨਾਂ ਥਾਵਾਂ ਦੇ ਹਨੇਰੇ ਵਿੱਚ ਕੋਈ ਅਜਿਹੀ ਤਾਕਤ ਹੈ ਜਿਸ ਨੂੰ ਅਸੀਂ ਸਮਝ ਨਹੀਂ ਸਕਦੇ? ਇਸ ਦਾ ਜਵਾਬ ਸ਼ਾਇਦ ਕਦੇ ਨਾ ਮਿਲੇ।